ਐਨਾ ਮੋਬਾਈਲ ਦੇ ਵਿੱਚ ਦੇਖੀ ਹੀ ਵੀਡੀਓ ਤੇ ਮੋਬਾਈਲ ਦੇ ਥਰੂ ਆਪਾਂ ਇਹ ਸਕਰੀਨ ਤੇ ਮੱਜਾ-ਮੁਜਾ ਦਿਖਾਈਆਂ ਉੱਤੇ ਨੰਬਰ ਲਾਵਟ ਹੈ ਨੰਬਰ ਲਾਵਟ ਨਾ ਕੋਈ ਪਹਹਾ ਭੇਜਿਆ ਨਾ ਕੋਸ਼ਤੇ ਨਾ ਮੱਝ ਭੇਜੀ ਅਜੇ ਤੱਕ ਤੁਹਾਨੂੰ ਕਦੋਂ ਪਤਾ ਲੱਗੇ ਮਜ਼ਦੂਰੀ ਕਰਦੇ ਆ ਮਿਸਤਰੀਆਂ ਦੇ ਨਾਲ ਇੱਟ ਮਸਾਲੇ ਦਾ ਤੇ ਬਾਕੀ ਕਿਤੇ ਸਪਰੇ ਸੁਪਰੇ ਕਰਨ ਲੱਗ ਪੈਂਦੇ ਆ ਐਨਾ ਮੋਬਾਈਲ ਦੇ ਵਿੱਚ ਦੇਖੀ ਹੀ ਵੀਡੀਓ ਤੇ ਮੋਬਾਈਲ ਦੇ ਥਰੂ ਆਪਾਂ ਇਹ ਸਕਰੀਨ ਤੇ ਮੱਜਾ-ਮੁਜਾ ਦਿਖਾਈਆਂ ਉੱਤੇ ਨੰਬਰ ਲਾਵਟੇ ਨੰਬਰ ਲਾ ਕੇ ਉਹਨਾਂ ਦੇ ਨਾਲ ਗੱਲ ਹੋਈ ਤੇ 70000 ਜੀ ਕਹਿੰਦੇ ਘਰ ਪਹੁੰਚ ਐ ਤੁਹਾਡੀ ਘਰ ਪਹੁੰਚਾ ਕੇ ਦਵਾਂਗੇ 70000 ਦੇ ਵਿੱਚ ਹੀ ਕਿੱਥੋਂ ਦਾ ਬੰਦਾ ਸੀ ਉਹ ਇਹ ਰਾਜਸਥਾਨ ਦਾ ਸੀਗਾ ਜੀ ਉਹਦੇ ਬਾਅਦ ਅਸੀਂ ਉਹਨੂੰ ਕਿਹਾ ਠੀਕ ਐ ਕਰਦੇ ਤੇ ਦੂਜੇ ਦਿਨ ਉਹਨੇ ਫੋਨ ਕੀਤਾ ਕਹਿੰਦਾ 10000 ਰੁਪਏ ਭੇਜ ਦੋ ਕੋਈ ਰਸਤੇ 'ਚ ਅੜੀ ਦੱਬੀ ਪਊਗੀ ਤੇ ਅਸੀਂ ਉਸੇ ਨੰਬਰ ਤੇ ਉਹਨੇ ਆਧਾਰ ਕਾਰਡ ਪੈਨ ਕਾਰਡ ਤੇ ਆਪਣਾ ਡੇਰੀ ਫਾਰਮ ਦਾ ਲਾਇਸੈਂਸ ਭੇਜਿਆ ਉਹ ਅੱਛਾ ਉਸ ਬੰਦੇ ਨੇ ਹਾਂਜੀ ਇਹ ਤਾਂ ਕੋਈ ਸ਼ੱਕ ਨਾ ਹੋਵੇ ਸਕ ਨਾ ਹੋਵੇ ਤੇ ਅਹੀਂ ਉਹਦੇ ਯਕੀਨ ਕਰ ਲਿਆ ਤੇ ਅਸੀਂ 10000 ਰੁਪਏ ਭੇਜਤਾ 10000 ਭੇਜਣ ਦੇ ਬਾਅਦ ਫਿਰ ਕਹਿੰਦਾ 25500 ਰੁਪਏ ਭੇਜ ਦੋ 25500 ਭੇਜਿਆ ਫਿਰ ਕਹਿੰਦਾ ਅੱਜਗੇ ਨਾ ਉਹਦੇ ਬਜਰੰਗ ਦਾ ਲਾਲਿਆ ਨੇ ਸਾਨੂੰ ਫੜ ਲਿਆ ਤੇ ਉਥੋਂ ਪਰਮਿਸ਼ਨ ਲੈਣੀ ਪੈਣੀ ਆ 25500 ਹੋਰ ਭੇਜ ਦੋ ਤੇ 25500 ਹੋਰ ਭੇਜਤਾ ਉਹਦੇ ਬਾਅਦ ਫਿਰ ਕਹਿੰਦੇ ਟੂਲ ਟੈਕਸ ਪੈਂਦੇ ਆ ਪਤਾ ਨਹੀਂ ਕੀ ਪੈਂਦੇ ਆ ਕਿ ਤੁਹਾਡੀ ਗੱਡੀ ਜਲੰਧਰ ਆ ਗਈ ਹੈ ਜਲੰਧਰ ਆ ਕੇ ਉਹਨਾਂ ਨੇ ਫਿਰ 36999 ਰੁਪਏ ਮੰਗਾਇਆ ਉਹ ਵੀ ਅਹੀਂ ਭੇਜਤਾ ਜਦੋਂ 36999 ਰੁਪਇਆ ਭੇਜਿਆ ਉਹਦੇ ਬਾਅਦ ਫਿਰ ਅਸੀਂ ਜਦ ਸ਼ਾਮ ਪੈ ਗਈ ਫਿਰ ਪੁੱਛਿਆ ਉਹਨੂੰ ਕਿਉਂ ਜੀ ਸਾਡੀ ਆਈ ਨਹੀਂ ਮੱਜ ਅਜੇ ਤੱਕ ਉਹ ਕਹਿੰਦਾ 45000 ਹੋਰ ਭੇਜ ਦਿਓ ਮੈਂ ਕਿਹਾ 98000 ਰੁਪਇਆ ਤੇ ਪਹੁੰਚ ਗਿਆ ਤੇ 70000 ਦੀ ਗੱਲਬਾਤ ਹੋਈ ਹੈ ਤੇ ਕਹਿੰਦਾ ਸਾਡਾ ਡਰਾਈਵਰ ਕੋਲ 2.5 ਲੱਖ ਰੁਪਇਆ ਪਿਆ ਹੁੰਦਾ ਤੁਹਾਡੇ ਘਰ ਆ ਕੇ ਡਰਾਈਵਰ ਨੇ ਸਾਰੇ ਪੈਸੇ ਦੇ ਦੇਣੇ ਬਾਕੀ ਅਸੀਂ 70 ਦਾ 70 ਹੀ ਲਵਾਂਗੇ ਨਾ ਕੋਈ ਪੈਸਾ ਭੇਜਿਆ ਨਾ ਕੋਈ ਚਿੱਤੇ ਨਾ ਮੱਝ ਭੇਜੀ ਅਜੇ ਤੱਕ ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਮੇਰੇ ਨਾਲ ਠੱਗੀ ਹੋ ਗਈ ਇੰਦਾਂ ਜਦ ਸਾਮ ਪੈ ਗਈ ਮੱਝ ਨਹੀਂ ਆਈ ਤੇ ਅਸੀਂ ਫਿਰ ਡਾਟ ਹੋ ਗਿਆ ਕਿ 70000 ਤੋਂ ਉੱਪਰ ਪੈਸੇ ਪਹੁੰਚ ਗਏ 98000 ਤੇ ਫਿਰ ਵੀ 45000 ਮੰਗਣ ਡਿਆ ਫਿਰ ਅਸੀਂ ਰੁਕ ਗਏ ਅਸੀਂ ਕਿਹਾ ਹੁਣ ਹੈ ਹੀ ਨਹੀਂ ਸਾਡੇ ਕੋਲ ਪੈਸੇ ਤੁਸੀਂ ਕੀ ਕੰਮ ਕਰਦੇ ਹੋ ਅਸੀਂ ਜੇ ਦਿਹਾੜੀ ਮਜ਼ਦੂਰੀ ਕਰਦੇ ਆ ਮਿਸਤਰੀਆਂ ਦੇ ਨਾਲ ਇਟ ਮਸਾਲੇ ਦਾ ਤੇ ਬਾਕੀ ਕਿਤੇ ਸਪਰੇ ਸੁਪਰੇ ਕਰਨ ਲੱਗ ਪੈਂਦੇ ਆ ਆਪਾ ਹੀ ਜੀ ਆਪਾ ਅਜੇ ਇੱਕ ਹੱਤ ਦਾ ਹੰਡੀਕੈਪਟਾ ਜੀ ਦੇ ਕਿੰਨੇ 98000 ਟੋਟਲ ਹਾਂਜੀ 98000 ਪਹੁੰਚ ਗਿਆ ਆਉਦੀ ਕੋਲ ਉਸ ਤੋਂ ਇਸ ਵਿਸ਼ੇ ਤੁਸੀਂ ਸ਼ਿਕਾਇਤ ਕੀਤੀ ਸੀ ਸ਼ਿਕਾਇਤ ਦਸੂਏ ਥਾਣੇ ਐਸਐਚਓ ਸਾਹਿਬ ਨੂੰ ਵੀ ਕੀਤੀ ਆ ਤੇ ਉਹਨਾਂ ਨੇ ਅਜੇ ਕੋਈ ਕਾਰਵਾਈ ਨਹੀਂ ਕੀਤੀ ਤੇ ਅੱਗੇ ਕਹਿੰਦੇ ਦੇਖੋ ਹੌਲੀ ਹੌਲੀ ਲੱਗੇ ਆ ਕੰਮ ਉਹਦੇ ਬਾਅਦ ਫਿਰ ਅਸੀਂ ਹੁਸ਼ਿਆਰਪੁਰ ਗਏ ਐਸਪੀ ਐਸਐਸਪੀ ਦਫਤਰ ਉੱਥੇ ਵੀ ਕੱਲਰ ਦਰਖਾਸਤ ਦੇ ਕੇ ਆਏ ਹਾਂ ਕੀ ਮੰਗ ਕਰਦੇ ਹੋ ਤੁਸੀਂ ਅਹੀਂ ਇਹ ਕਹਿੰਦੇ ਪੁਲਿਸ ਪ੍ਰਸ਼ਾਸਨ ਨੂੰ ਕਿ ਸਾਡੀ ਮਦਦ ਕੀਤੀ ਜਾਏ ਸਾਡੇ ਪੈਸੇ ਮਿਲ ਜਾਣ ਤੇ ਵਧੀਆ ਹੁਣ ਜਿਹੜੀ ਠੱਗੀ ਚ ਲੱਗ ਗਈ ਤੇ ਕੀ ਕਰੀਏ ਚਲ ਗਏ ਪੈਸੇ